ਸਾਡੇ ਕੋਲ ਮਹੀਨੇ ਦਾ ਗਿਆ ਹੋਇਆ ਸੀਗਾ, ਸਾਡੇ ਪਿੰਡ ਦੇ ਭਰਾਈ ਨੇ, ਉਹਨਾਂ ਦੇ ਘਰੇ ਰਹਿੰਦਾ ਸੀ। ਇਹ ਕੁੜੀ ਨੇ ਵਿਆਹੀ ਹੋਈ ਆ, ਤਿੰਨ ਬੱਚੇ ਨੇ ਇਹਦੇ। ਇੱਥੇ ਰੁੱਸ ਕੇ ਆਈ ਸੀ। ਇਹਨਾਂ ਗੱਲਾਂ ਕਰਕੇ ਕੁੜੀ ਉਹ ਪ੍ਰਾਹੁਣੇ ਨੇ ਕੁੱਟ ਕੇ ਕੱਢੀ ਹੋਈ ਸੀ। ਤੇ ਮੁੰਡਾ ਮੇਰਾ ਉਹਨਾਂ ਦੇ ਘਰੇ ਜਾਂਦਾ ਸੀ, ਹਰ ਟਾਈਮ ਨਾਲ ਲੈ ਕੇ ਜਾਂਦੇ ਸੀ ਉਹਦੇ ਮਾਂ ਬਾਪ ਭਾਈ। ਤੇ ਜਦੋਂ ਮੈਂ ਸਰਪੰਚ ਨੂੰ ਬੁਲਾਇਆ, ਰੋਟੀ ਦੇ ਕੇ ਆਉਂਦੀ ਕੁੜੀ, ਘਰੇ ਦੇ ਕੇ ਜਾਂਦੀ ਸੀ। ਅਸੀਂ ਰੋਕੀ, ਬਹੁਤ ਰੋਕੇ ਤੇ ਬਾਪ ਨੂੰ ਵੀ ਕਿਹਾ ਤੇ ਸਰਪੰਚ ਨੂੰ ਮੈਂ ਭੇਜਿਆ ਬਾਪ ਦੇ ਕੋਲ, ਮਾਂ ਕੋਲ ਕਹਿ ਕੇ ਆਇਆ ਸਰਪੰਚ ਘਰ। ਇੱਕ ਪੰਚ ਸੀਗਾ, ਉਹਨੂੰ ਵੀ ਅਸੀਂ ਕਹਿ ਕੇ ਆਏ, ਉਹ ਨਹੀਂ ਮੰਨੇ। ਸੌਦਾ ਪੱਤਾ ਜੋ ਰਾਸ਼ਨ ਪਾਣੀ ਮੇਰੇ ਮੁੰਡਾ ਨੂੰ ਖਰਚਾ ਦੇ ਰਿਹਾ ਸੀ। ਤੇ ਹੁਣ ਉਹ ਕੁੜੀ ਨੇ ਆਪਣੇ ਬਾਪ ਨੂੰ ਕਿਹਾ ਹੋਣਾ ਕਿਤੇ ਵੀ ਮੈਨੂੰ ਜੇ ਸਹੁਰੀ ਛੱਡਣਾ ਛੱਡਿਓ, ਨਹੀਂ ਮੈਂ ਕਾਕੇ ਨਾਲ ਚਲੀ ਜਾਣਾ। ਚਲੋ ਉਹ ਗੱਲਾਂ ਉਹਨੇ ਗੁਰਦੁਆਰੇ ਜਾ ਕੇ ਵੀ ਕਰੀਆਂ ਦੋ ਚਾਰ ਬੰਦਿਆਂ ਕੋਲ। ਇਹ ਦੀਵਾਲੀ ਨੂੰ ਕੁੜੀ ਨੂੰ ਛੱਡੇ, ਉੱਥੋਂ ਪ੍ਰਾਹੁਣੇ ਨੂੰ ਬਹਾਨਾ ਲਾ ਕੇ ਕੁੜੀ ਆ ਗਈ। ਆ ਕੇ ਪਤਾ ਨਹੀਂ ਕਿੱਥੇ ਖੜੀ ਹੈ, ਕਿੱਥੇ ਨਹੀਂ ਖੜੀ। ਜਾਣੀ ਉਹ ਕੁੜੀ ਨੇ ਭਰਾਈਆਂ ਦੇ ਘਰੇ ਮੁੰਡੇ ਨੂੰ ਫੋਨ ਕਰਤਾ ਵੀ ਇੱਥੇ ਖੜੀ ਹਾਂ ਮੈਂ, ਆ ਜਾ। ਮੁੰਡਾ ਮੇਰਾ ਚਲਿਆ ਗਿਆ। ਸਾਨੂੰ ਨਹੀਂ ਪਤਾ ਵੀ ਕਿੱਥੋਂ ਗਿਆ, ਕਿੱਥੋਂ ਨਹੀਂ ਗਿਆ, ਕਿੱਥੋਂ ਕੁੜੀ ਗਈ ਆ। ਤੇ ਉਹ ਮੁੰਡੇ ਉਹਦੇ ਭਾਈ ਤਿੰਨ ਨੇ ਬਾਪ ਲੱਭ ਲਿਆਏ ਜਾ ਕੇ ਉਹਨਾਂ ਦੇ ਘਰ ਦੇ ਆਟੋ ਨੇ ਲੱਭ ਕੇ ਲਿਆ ਕੇ ਰਾਤ ਉਹਨਾਂ ਨੇ ਘਰੇ ਲਿਆ ਕੇ ਕੁੱਟਿਆ ਬਹੁਤ। ਪਹਿਲਾਂ ਇਹਨਾਂ ਦੀ ਕੁੜੀ ਕਿਤੇ ਭੈਣ ਵਿਆਹੀ ਆ, ਉਹਦੇ ਘਰ ਲੈ ਕੇ ਉਹਨਾਂ ਨੇ ਕੁੱਟਿਆ।